ਕੋਈ ਨਵੀਂ ਥੋੜੀ ਗੱਲ ਹੈ, ਪੰਜ ਲੱਖ ਰੁਪਏ ਦੀ ਸਕੀਮ ਕਾਂਗਰਸ ਪਾਰਟੀ ਵੇਲੇ ਦੀ ਹੈ, ਸਰਬਸੰਮਤੀ ਵੇਲੇ ਦੀ। ਰਾਦਰ I think ਮੈਨੂੰ I don't know, ਮੈਨੂੰ ਯਾਦ ਨਹੀਂ, ਦਸ ਲੱਖ ਰੁਪਏ ਦੀ ਸੀ। ਇਹ ਨਵੀਂ ਕਿਹੜੀ ਗੱਲ ਹੈ? ਉਹ ਜਿਹੜੀ ਹਸਪਤਾਲ ਖੋਲ੍ਹਣ ਦੀ ਗੱਲ ਕਰਦੇ ਆ, ਯਾਰ ਕਿਉਂ ਝੂਠ ਮਾਰੀ ਜਾਂਦੇ ਹੋ ਮਾਨ ਸਾਹਿਬ? ਕਿਹੜੇ ਸਟੇਡੀਅਮ ਦੀ ਗੱਲ ਕਰਦੇ ਹੋ? ਜਿਹੜੇ ਪੁਰਾਣੇ ਸਟੇਡੀਅਮ ਸਾਡੇ ਬਣੇ ਹੋਏ ਹੈ, ਕਿਰਪਾ ਕਰਕੇ ਉਹਨਾਂ ਦੇ ਵਿੱਚ ਗਾਵਾਂ ਮੱਝਾਂ ਚਰ ਰਹੀਆਂ, ਉਹਨਾਂ ਨੂੰ ਹੀ ਬਹਾਲ ਕਰ ਲਓ। ਆਲਰੇਡੀ ਜੋ ਸਟੇਡੀਅਮਸ ਸਾਡੇ ਕੋਲੇ ਬਣੇ ਆ, ਇਹੀ ਤਾਂ ਪ੍ਰੋਬਲਮ ਹੈ ਸਿਸਟਮ ਦੀ, ਇਹੀ ਤਾਂ ਸਰਕਾਰਾਂ ਦੀ ਦਿੱਕਤ ਹੈ। ਵੈਲਨੈਸ ਸੈਂਟਰ ਹੁੰਦੇ ਸੀ ਇੱਕ ਵੈਲਨੈਸ ਸੈਂਟਰ, ਜਿਹਦੇ ਕਰਕੇ ਸਾਡੀ ਕੇਂਦਰ ਦੇ ਹੈਲਥ ਮਹਿਕਮੇ ਨੇ ਸਾਡੀ ਗ੍ਰਾਂਟ ਰੋਕੀ ਵੀ ਹੈ। ਇਹਨਾਂ ਨੇ ਮਾਂ ਦਿਆਂ ਸ਼ੇਰਾਂ ਨੇ ਵੈਲਨੈਸ ਸੈਂਟਰ ਨੂੰ ਆਮ ਆਦਮੀ ਸਿਪਾਹੀ ਕੇ ਸੈਂਟਰ ਬਣਾਤਾ, ਜਿੱਥੇ ਸਾਡੇ ਬਣੀ ਸੀ। ਜਿਵੇਂ ਵਾਦੀਆਂ ਹੈ, ਗਿੱਦੜਬਾਹਾ ਹਲਕੇ 'ਚ ਵੈਲਨੈਸ ਸੈਂਟਰ ਆਲਰੇਡੀ ਐਸਟੈਬਲਿਸ਼ ਹੈ ਤੀਹ ਸਾਲਾਂ ਦਾ, ਉਹਦੇ ਉੱਤੇ ਲਿਖਤਾ ਆਪਦਾ ਬੋਰਡ ਲਾਤਾ ਕਿ now it's a Aam Aadmi Party clinic ਦਾ, ਉਹ ਜਿਹੜਾ ਆਮ ਆਦਮੀ ਪਾਰਟੀ ਉਹ ਮੁਹੱਲਾ ਕਲੀਨਿਕ ਵਾਲਾ। ਹੁਣ ਉਹ ਸੈਂਟਰ ਸਰਕਾਰ ਅੜ ਕੇ ਬੈਠੀ ਹੈ ਕਿ ਯਾਰ ਤੁਸੀਂ ਵੈਲਨੈਸ ਸੈਂਟਰ ਦਾ ਨਾਮ ਬਦਲ ਕੇ ਤੁਸੀਂ ਆਮ ਆਦਮੀ ਪਾਰਟੀ ਕਰਤਾ, ਆਹ ਮੁਹੱਲਾ ਕਲੀਨਿਕ ਕਰਤਾ, ਆਮ ਆਦਮੀ ਪਾਰਟੀ ਦਾ ਕਲੀਨਿਕ ਇਹ। ਸੋ that's the problem. ਮਸ਼ਹੂਰੀ ਦੀ ਜਿਹੜੀ ਆਦਤ ਹੈ ਨਾ, ਉਹ ਜਾਂਦੀ ਨਹੀਂ ਹੈ ਬੰਦੇ ਨੂੰ। ਤੁਸੀਂ ਮੈਂ ਇਹੀ ਕਹਿ ਰਿਹਾ ਕਿ ਜਿਹੜੇ ਚਲਦੇ ਸਟੇਡੀਅਮਸ ਹੈਗੇ ਨੇ, ਮੈਂ ਦਿਖਾ ਦਿੰਦਾ ਗਿੱਦੜਬਾਹਾ ਦੇ ਬਹੁਤ ਸਾਰੇ ਪਿੰਡਾਂ 'ਚ ਸਟੇਡੀਅਮਸ ਬਣੇ ਨੇ, ਬਹਾਲ ਕਰਨ ਉਹਨਾਂ ਨੂੰ। ਨਵਾਂ ਸਟੇਡੀਅਮ ਬਥੇਰੇ ਹਲਕਿਆਂ 'ਚ ਹੈਗੇ ਨਵਾਂ, ਔਰ ਮੈਨੂੰ ਦੱਸ ਦੇਣ ਹੁਣ ਤੱਕ ਕਿੰਨੇ ਖੋਲ੍ਹੇ ਆ। ਕਹਿਣ ਨੂੰ ਤਾਂ ਐਲਾਨ ਕਰ ਦਿੰਦੇ ਆ। ਮੈਂ ਯਾਦ ਆ, ਮੈਂ ਜਦੋਂ ਵਿਧਾਨ ਸਭਾ 'ਚ ਹੁੰਦਾ ਸੀ, ਇਹਨਾਂ ਦਾ ਐਮਐਲਏ ਕਹਿੰਦਾ ਸੀ ਜੀ ਉੱਥੇ ਸਟੇਡੀਅਮ ਬਣਾ ਦਿਓ, ਕਹਿੰਦੇ ਨਹੀਂ ਨਹੀਂ ਉੱਥੇ ਮਨਰੇਗਾ ਦੇ ਰਾਹੀਂ ਸਟੇਡੀਅਮ ਬਣਾ ਦਿਆਂਗੇ। ਹੁਣ ਤੱਕ ਮੈਂ ਅੱਜ ਤੁਹਾਨੂੰ ਕਹਿੰਦਾ ਢਾਈ ਸਾਲ ਹੋ ਗਏ, ਇੱਕ ਸਟੇਡੀਅਮ ਸਰਕਾਰ ਦੱਸਦੇ ਵੀ ਅਸੀਂ ਪੈਸੇ ਲੈ ਕੇ ਬਣਾਇਆ। ਜੇ ਕੋਈ ਬਣਿਆ ਹੋਣਾ ਉਹ ਮਨਰੇਗਾ ਦੇ ਤਹਿਤ, ਉਹ ਮਨਰੇਗਾ ਜਿਹਨੂੰ ਕਾਂਗਰਸ ਪਾਰਟੀ ਨੇ ਕਿਤੇ ਲਾਗੂ ਕੀਤਾ ਸੀ, ਉਸ ਮਨਰੇਗਾ ਦੇ ਤਹਿਤ ਕੋਈ ਸਟੇਡੀਅਮ ਢਾਈ ਸਾਲਾਂ 'ਚ ਬਣਿਆ ਹੋਣਾ, ਅਦਰਵਾਈਜ਼ ਕੋਈ ਸਟੇਡੀਅਮ ਇਹਨਾਂ ਨੇ ਹਜੇ ਤੱਕ ਸਥਾਪਿਤ ਨਹੀਂ ਕੀਤਾ।
ਇੱਕ ਲਾਸਟ ਸਵਾਲ।
ਸੈਸ਼ਨ ਦੇ ਵਿੱਚ ਡੀਜੀਪੀ ਦੀ ਤਲਬੀ ਨੂੰ ਕਿਵੇਂ ਦੇਖਦੇ ਹੋ? ਡੀਜੀਪੀ ਨੂੰ ਤਲਬ ਕਰਕੇ ਕਿਹਾ ਗਿਆ ਲਾਅ ਐਂਡ ਆਰਡਰ ਦੀ ਸਥਿਤੀ ਠੀਕ ਨਹੀਂ ਹੈ। ਦੂਸਰੇ ਪਾਸੇ ਜਿਹੜਾ
ਸੋ ਵਾਈ ਵਾਈ ਟੂ ਡੀਜੀਪੀ ਤਲਬ ਯਾਰ? ਇੱਥੇ ਤਾਂ ਕਹਿੰਦੇ ਕਿ ਤੁਹਾਡੀ ਐਡਮਿਨਿਸਟ੍ਰੇਸ਼ਨ ਵੀਕ ਹੈ ਮਾਨ ਸਾਹਿਬ, ਮੁੱਖ ਮੰਤਰੀ ਸਾਹਿਬ, ਤੁਸੀਂ ਐਡਮਿਨਿਸਟ੍ਰੇਸ਼ਨ ਤੁਹਾਡੀ ਵੀਕ ਹੈ। ਤੁਹਾਨੂੰ ਪਤਾ ਹੈ ਪ੍ਰੀਮੈਚੁਰ ਰਿਟਾਇਰਮੈਂਟ ਕਿੰਨੇ ਲੋਕ ਲੈ ਗਏ ਨੇ ਪੁਲਿਸ ਵਾਲੇ? ਕਿਉਂਕਿ ਪੁਲਿਸ ਵਾਲਿਆਂ ਤੇ ਕਿਸੇ ਤਰੀਕੇ ਦਾ ਨਾ ਤਾਂ ਉਹਨਾਂ ਨੂੰ ਖੁੱਲ੍ਹ ਕੇ ਕੰਮ ਕਰਨ ਦਿੱਤਾ ਜਾ ਰਿਹਾ ਹੈ, ਸ਼ਾਮ ਨੂੰ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਜਾਂਦਾ ਹੈ। ਰਿਟਾਇਰਮੈਂਟ ਲੈ ਗਏ ਲੋਕ, ਖਬਰ ਲੱਗੀ ਸੀ ਕੱਲ ਤੁਸੀਂ ਟ੍ਰਿਬਿਊਨ 'ਚ ਪੜ੍ਹੀ ਹੋਣੀ ਹੈ। ਔਰ ਕਈਆਂ ਨੇ ਇੱਛਾ ਜ਼ਾਹਿਰ ਕੀਤੀ ਹੈ ਕਿ ਅਸੀਂ ਰਿਟਾਇਰ ਹੋਣਾ ਹੈ, ਜਿਹੜੇ ਪੰਜਾਹ ਪੰਜਾਹ ਸੱਤਰ ਸੱਤਰ ਲੱਖ ਰੁਪਏ ਤਨਖਾਹ ਲੈ ਰਹੇ ਨੇ ਪੁਲਿਸ ਵਾਲੇ। ਮੈਂ ਨਹੀਂ ਕਹਿੰਦਾ ਕਿ ਪੁਲਿਸ ਚੰਗਾ ਕਰ ਰਹੀ ਹੈ, ਬਿਲਕੁਲ ਨਹੀਂ ਚੰਗਾ ਹੋ ਰਿਹਾ। ਐਂਡ ਉਹਦਾ ਜ਼ਿੰਮੇਦਾਰ ਤਾਂ ਗ੍ਰਹਿ ਮੰਤਰੀ ਹੈ। ਤਲਬ ਕਿਹਨੂੰ ਕਰਨਾ ਹੈ? ਡੀਜੀਪੀ ਨੂੰ ਵਿਚਾਰੇ ਨੂੰ ਕਿਉਂ ਤਲਬ ਕੀਤਾ ਹੈ?
ਤਲਬ ਤਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਹੀ ਹੋਣਾ ਚਾਹੀਦਾ, ਮਾਫੀ ਮੰਗਣੀ ਚਾਹੀਦੀ ਹੈ। ਦਿਨ ਦਿਹਾੜੇ ਕਤਲੇਆਮ, ਗੋਲੀਆਂ, ਕੱਲ ਫਿਰੋਜ਼ਪੁਰ 'ਚ ਜੋ ਹੋਇਆ, ਗੋਲੀਆਂ ਚਲਾ ਚਲਾ ਕੇ ਛੱਲੀ ਕਰ ਦਿੱਤਾ। ਇਹ ਮੈਨੂੰ ਲੱਗਦਾ ਹੀ ਨਹੀਂਗਾ ਪੰਜਾਬ ਹੈ, ਇਹ ਤਾਂ ਬਿਹਾਰ ਤੋਂ ਟੱਪ ਗਿਆ ਹੈ। ਔਰ ਉਹਦੀ ਜ਼ਿੰਮੇਵਾਰੀ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਲੈਣੀ ਚਾਹੀਦੀ ਹੈ। ਗ੍ਰਹਿ ਮੰਤਰੀ ਉਹ ਨੇ, ਚੀਫ ਮਿਨਿਸਟਰ ਉਹ ਨੇ, ਡੀਜੀ ਨਹੀਂ ਹੈ। ਡੀਜੀ ਤਾਂ ਕਹੂਗਾ ਹਾਂਜੀ ਹਾਂਜੀ ਕਰਦੇ ਹਾਂ ਜੀ। ਡੀਜੀ ਦੀ ਤਲਬੀ ਜਾਣੀ ਕਿ ਲੋਕਾਂ ਦੀਆਂ ਅੱਖਾਂ ਠੰਡਾ ਕਰ।
ਪ੍ਰਧਾਨ ਜੀ, ਅੰਮ੍ਰਿਤਸਰ
ਇੱਕ ਲਾਸਟ ਸਵਾਲ, ਤੁਸੀਂ ਪੀਆਈਐਲ ਪਾਈ ਸੀ ਹਾਈ ਕੋਰਟ ਵਿੱਚ ਮੁਕਤਸਰ ਤੇ ਗਿੱਦੜਬਾਹਾ ਚ ਸੀਵਰੇਜ ਨੂੰ ਲੈ ਕੇ, ਅਹ, ਕੀ ਤੁਹਾਡੇ ਕੋਲ ਡਾਟਾ ਆਇਆ ਸੀਗਾ ਤੇ ਕੋਰਟ ਨੇ ਵੀ ਕਿਹਾ ਕਿ ਰਿਪੋਰਟ ਮੰਗੀ ਹੈ ਸਰ?
ਹਾਂ, ਦੇਖੋ, ਪੰਜ ਕਰੋੜ ਰੁਪਇਆ ਇਹਨਾਂ ਨੇ ਆਪਦੀ ਰੈਲੀ ਤੇ ਲਾਤਾ ਮੋੜ, ਆਰਟੀਆਈ ਦੀ ਇਨਫੋਰਮੇਸ਼ਨ ਹੈ। ਹੁਣ ਸੰਗਤ ਦਰਸ਼ਨ ਕਰ ਰਹੇ ਗਿੱਦੜਬਾਹਾ ਦੇ ਵਿੱਚ, ਪੈਸੇ ਆਰਟੀਆਈ ਪਾ ਲਿਓ, ਪੰਜਾਹ ਲੱਖ ਰੁਪਏ ਦਾ ਇੱਕ ਸੰਗਤ ਦਰਸ਼ਨ ਹੋ ਰਿਹਾ ਹੁਣ। ਸਾਡੇ ਗਿੱਦੜਬਾਹਾ, ਨਾ ਕੇਵਲ ਗਿੱਦੜਬਾਹਾ ਤੇ ਮੁਕਤਸਰ, ਇਹ ਗਿੱਦੜਬਾਹਾ ਮੁਕਤਸਰ ਦੀ ਗੱਲ ਨਹੀਂ, ਉਹ ਤਾਂ ਮੈਂ ਪੀਆਈਐਲ ਉੱਥੋਂ ਦੀ ਪਾਈ ਹੈ। ਕਿਸੇ ਸ਼ਹਿਰ ਦੇ ਵਿੱਚ ਸੀਵਰੇਜ ਦਾ ਇੰਨਾ ਮਾੜਾ ਹਾਲ ਹੈ, ਪਾਣੀ ਸੜਕਾਂ ਤੇ ਤਰਿਆ ਫਿਰਦਾ। ਇਹਨਾਂ ਕੋਲੇ ਪੁਖਤਾ ਬੰਦੋਬਸਤ ਤੇ ਮਸ਼ੀਨਾਂ ਨਹੀਂ ਹੈ ਜਿਹਦੇ ਨਾਲ ਡੀਸਿਲਟਿੰਗ ਕਰਨੀ ਸੀ। ਉਹ ਸਿਲਟ ਕੱਢਣੀ ਹੁੰਦੀ ਹੈ ਹਰ ਸਾਲ, ਉਹਦੇ ਵਾਸਤੇ ਬਕਟ ਮਸ਼ੀਨ ਚਾਹੀਦੀ ਹੈ, ਸੁਪਰ ਸੱਕਰ ਮਸ਼ੀਨ ਚਾਹੀਦੀ ਹੈ, ਇਹਨਾਂ ਕੋਲੇ ਹੈ ਨਹੀਂ ਹੈ। ਸੁਪਰ ਸੱਕਰ ਕਿਰਾਏ ਤੇ ਲੈਂਦੇ ਹੈ, ਇਹਨਾਂ ਕੋਲੇ ਪੈਸਾ ਦੇਣ ਨੂੰ ਹੈ ਨਹੀਂ ਹੈ, ਕਿਉਂਕਿ ਉਹਦਾ ਕਾਫੀ ਕਿਰਾਇਆ, ਜੇ ਦੋ ਕਿਲੋਮੀਟਰ ਦਾ ਤੁਸੀਂ ਸਾਫ਼ ਕਰਾਉਣਾ ਤਾਂ ਮੇਰੇ ਖਿਆਲ ਕਰੋੜ ਰੁਪਈਆ ਕਿ ਪੰਜਾਹ ਸੱਤਰ ਲੱਖ ਰੁਪਈਆ ਚਾਹੀਦਾ ਹੈ ਸੁਪਰ ਸੱਕਰ ਮਸ਼ੀਨ ਨਾਲ ਉਹ ਸਾਰਾ ਸੀਵਰੇਜ। ਉਹ ਇਹਨਾਂ ਨੇ ਸਫਾਈ ਨਹੀਂ ਕੀਤੀ, ਮੀਂਹ ਨਾਲ, ਬਾਰਿਸ਼ ਨਾਲ ਢਾਈ ਸਾਲਾਂ ਤੋਂ ਉਹ ਜੰਮ ਗਿਆ ਪਾਣੀ, ਮਤਲਬ ਕਿ ਸੜਕਾਂ ਤੇ ਤੁਰਿਆ ਫਿਰਦਾ। ਫਿਰ ਮੈਂ ਇਹਨਾਂ ਨੂੰ ਚਿੱਠੀਆਂ ਲਿਖੀਆਂ, ਮੰਤਰੀ ਨੂੰ ਲਿਖੀਆਂ, ਇਸ ਦੇ ਬਾਵਜੂਦ ਜਦੋਂ ਕੋਈ ਕੰਮ ਨਹੀਂ ਚੱਲਿਆ ਤਾਂ ਫਿਰ ਮੈਂ ਹਾਈ ਕੋਰਟ ਜਾ ਕੇ ਇੱਕ ਪੀਆਈਐਲ ਪਾਈ ਹੈ। ਔਰ ਮੈਂ ਇਹ ਚਾਹੁੰਦਾ ਸਾਰੇ ਸ਼ਹਿਰਾਂ ਨੂੰ ਔਰ ਕਾਂਗਰਸ ਦੇ ਸਾਰੇ ਲੋਕਾਂ ਨੂੰ ਕਿ ਸਾਰੇ ਜਗ੍ਹਾ ਤੇ ਜਿੱਥੇ ਸਰਕਾਰ ਕੰਮ ਨਹੀਂ ਇਹ ਕਰ ਰਹੀ, ਉੱਥੇ ਪੀਆਈਐਲ ਪਾਓ। ਇਹ ਬੇਸਿਕ ਨੀਡ ਹੈ। ਸ਼ਹਿਰਾਂ ਦੇ ਵਿੱਚ ਵਾਟਰ ਵਰਕਸ ਤੇ ਸੀਵਰੇਜ ਦਾ ਪਾਣੀ ਜਿਹੜਾ ਹੈ, ਸੀਵਰੇਜ ਦਾ ਬੈਕ ਮਾਰ ਰਿਹਾ, ਬਹੁਤ ਮਾੜਾ ਹਾਲ ਹੈ। ਸੋ ਫਿਰ ਇਹਨਾਂ ਨੇ ਕਿਹਾ ਕਿ ਰਾਜਾ ਵੜਿੰਗ ਰਾਜਨੀਤੀ ਕਰਦੇ ਹੈ। ਜੱਜ ਸਾਹਿਬ ਨੇ ਕਿਹਾ ਰਾਜਨੀਤੀ ਕਿਉਂ ਨਾ ਕਰਨ, ਤੁਸੀਂ ਉੱਥੇ ਸੀਵਰੇਜ ਸਿਸਟਮ ਠੀਕ ਹੈ। ਅੱਜ ਉੱਥੇ ਜੀ ਨਿਊਜ਼ ਦੀ ਟੀਮ ਵੀ ਗਈ ਸੀ। ਮੈਂ ਇਹ ਚਾਹੁੰਦਾ ਕਿ ਤੁਸੀਂ ਸਾਰੇ ਜਾ ਕੇ ਜਾ ਕੇ ਦਿਖਾਓ, ਇੱਕ ਇੱਕ ਘਰ ਨੂੰ ਪੁੱਛੋ, ਸ਼ਹਿਰ 'ਚ ਕਿਸੇ 'ਚ ਚਲੇ ਜਾਓ, ਬਹੁਤ ਜ਼ਿਆਦਾ ਮਾਲਾ ਮਾੜਾ ਹਾਲ ਜਿਹੜਾ ਸੀਵਰੇਜ ਸਿਸਟਮ ਦਾ ਹੈ। ਇਹ ਗੱਲਾਂ ਸਟੇਡੀਅਮ ਦੀਆਂ ਗੱਲਾਂ ਕਰਦੇ ਆ, ਸਾਨੂੰ ਤਾਂ ਸੀਵਰੇਜ ਦਾ ਪਾਣੀ ਤੋਂ ਹੀ ਬਚਾ ਦਿਓ, ਜਿਹੜਾ ਬੈਕ ਮਾਰੀ ਜਾਂਦਾ ਉੱਥੇ ਸਫਾਈ ਕਰ ਦਿਓ ਮਾਨ ਸਾਹਿਬ।
ਅੰਮ੍ਰਿਤਸਰ ਦੇ ਵਿੱਚ ਰੈਜ਼ੀਡੈਂਟ ਡਾਕਟਰ ਦੇ ਨਾਲ ਛੇੜਛਾੜ ਹੋਈ ਹੈ ਕੱਲ ਰਾਤੀ ਔਰ ਪਰਚਾ ਦਿੱਤਾ ਪ੍ਰਿੰਸੀਪਲ, ਜਿਹੜੇ ਮੈਡੀਕਲ ਕਾਲਜ ਦੇ ਪ੍ਰਿੰਸੀਪਲ ਨੇ, ਉਹਨਾਂ ਨੇ। ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ, ਕੋਲਕਾਤਾ ਤੋਂ ਬਾਅਦ ਜੋ ਪੰਜਾਬ ਦਾ ਹਾਲਾਤ?
ਦੇਖੋ ਜੀ, ਦੇਖੋ ਜੀ, ਨਹੀਂ ਨਹੀਂ, ਦੇਖੋ, ਮੈਂ ਇਹੋ ਜਿਹੇ ਲੋਕ ਹੁੰਦੇ ਐ, ਮਾੜੇ ਅਨਸਰ ਹੁੰਦੇ। ਦੇਖੋ, ਹਰ ਗੱਲ ਮੈਂ ਇਹ ਨਹੀਂ ਚਾਹੁੰਦਾ ਵੀ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਹੈ, ਡੀਜੀ ਦੀ ਜ਼ਿੰਮੇਵਾਰੀ ਹੈ। ਕੋਈ ਬੰਦਾ ਹਰਕਤ ਕਰਦੇ, ਗਲਤ ਹਰਕਤ ਕਰਦੇ।